ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੇਲੇ ਤੇ ਆਏ ਹੋਏ ਆ ਤੇ ਤੁਸੀਂ ਸਾਰੇ ਆਉਣੇ ਆ, ਕੁਝ ਜ਼ਿਆਦਾਤਰ ਆਪਾਂ ਲੋਹਾ ਮਸ਼ੀਨਾਂ ਵੇਖ ਕੇ ਮੁੜ ਜਾਂਦੇ ਆ ਹਨਾ, ਪਰ ਯੂਨੀਵਰਸਿਟੀ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਹੋ ਸਕਦਾ ਤੁਹਾਨੂੰ ਨਾ ਪਤਾ ਹੋਵੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਦਿਖਾਉਣ ਦੀ ਵੀ ਕੋਸ਼ਿਸ਼ ਕਰੂੰਗਾ ਤੇ ਜਦੋਂ ਵੀ ਤੁਸੀਂ ਯੂਨੀਵਰਸਿਟੀ ਆਏ ਤੇ ਖੁਦ ਇੱਥੇ ਆ ਕੇ ਤੁਸੀਂ ਦੇਖ ਕੇ ਵੀ ਜਾਇਓ ਜੀ। ਜਿੱਥੇ ਮਸ਼ੀਨਾਂ ਦਾ ਮੇਲਾ ਲੱਗਦਾ ਹੁੰਦਾ, ਇਹਦੇ ਬੈਕ ਸਾਈਡ ਤੇ ਸਟੇਡੀਅਮ ਹੁੰਦਾ ਜਿਹਦੇ ਵਿੱਚ ਕਿ ਅਖਾੜਾ ਵੀ ਲੱਗਦਾ ਤੇ ਨਾਲ ਦੀ ਨਾਲ ਡਾਕਟਰ ਸਲਾਹ ਵੀ ਦਿੰਦੇ ਆ ਹਨਾ ਇਸ ਜਗ੍ਹਾ ਦੇ ਉੱਪਰ। ਜੇਕਰ ਤੁਸੀਂ ਯੂਨੀਵਰਸਿਟੀ ਮੇਲੇ ਤੇ ਆਏ ਆ ਤਾਂ ਤੁਹਾਨੂੰ ਪਤਾ ਹੋਊਗਾ ਜੀ। ਠੀਕ ਹੈ ਜੀ, ਇਹਦੇ ਬਿਲਕੁਲ ਬੈਕ ਸਾਈਡ ਤੇ ਇੱਧਰ ਆਇਓ ਤੁਸੀਂ, ਸਾਹਮਣੇ ਮੈਂ ਤੁਹਾਨੂੰ ਚੀਜ਼ ਦਿਖਾਉਣ ਲੱਗਾ ਜੀ। ਇੱਥੇ ਹਿਮਾਲਿਆ ਪਰਬਤ ਤੋਂ ਲੈ ਕੇ ਪੂਰਾ ਇੱਥੇ ਨਕਸ਼ਾ ਬਣਾਇਆ ਹੋਇਆ ਜੀ। ਜਿਵੇਂ ਤੁਸੀਂ ਵੇਖ ਸਕਦੇ ਹੋ ਹਿਮਾਲਿਆ ਪਰਬਤ ਦੀਆਂ ਚਿੱਟੀਆਂ ਚਿੱਟੀਆਂ ਪਹਾੜੀਆਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਦੀਆਂ ਜੀ। ਇਹ ਹੋਰ ਤੈਨੂੰ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਦਿਖਾਉਣਾ ਜੀ ਅੰਦਰ ਚੱਲ ਕੇ। ਇਹ ਇੱਕ ਮਿਊਜ਼ੀਅਮ ਬਣਿਆ ਹੋਇਆ ਜੀ, ਇਹਦੇ ਉੱਤੇ ਲਿਖਿਆ ਹੋਇਆ ਡਿਸਕਵਰ ਇੰਡੀਆ। ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਅੰਦਰੋਂ ਚੱਲ ਕੇ ਦਿਖਾਉਣੇ ਆ। ਜਦੋਂ ਵੀ ਤੁਸੀਂ ਆਏ ਇੱਥੇ ਨਾ ਮੇਲੇ ਤੇ ਜੇ ਆਉਣੇ ਨੇ, ਮਾੜਾ ਜਿਹਾ ਇੱਥੇ ਨਿਗਾਹ ਮਾਰ ਲਿਆ ਕਰੋ, ਕੋਈ ਆਪਾਂ ਨੂੰ ਜਾਣਕਾਰੀ ਦੇ ਵਿੱਚ ਵਾਧਾ ਹੁੰਦਾ ਜੀ। ਡਿਸਕਵਰ ਇੰਡੀਆ ਦੇਖਿਓ ਲਿਖਿਆ ਹੋਇਆ ਹਨਾ, ਡਾਕਟਰ ਉੱਪਲ ਮਿਊਜ਼ੀਅਮ ਇਹਦਾ ਨਾਂ ਹੈਗਾ, ਉੱਤਰ ਭਾਰਤ ਦੇ ਕੁਦਰਤੀ ਸੋਮਿਆਂ ਦਾ ਅਜਾਇਬ ਘਰ। ਬਹੁਤ ਵਧੀਆ ਦੇਖਣ ਵਾਲੀ ਚੀਜ਼ ਹੈ ਜੀ। ਤੇ ਇਹਦੀ ਗੱਲ ਕਰਦੇ ਆਪਾਂ ਐਂਟਰੀ ਦੀ। ਇਹਦੇ ਆਪਾਂ ਨੂੰ ਜਿਹੜੇ ਐਂਟਰੀ ਦੇ ਸਿਰਫ ਪੰਜ ਰੁਪਏ ਲੱਗਦੇ ਆ ਜੀ, ਇੱਕ ਆਦਮੀ ਦੇ ਸਿਰਫ ਪੰਜ ਰੁਪਏ ਆਪਾਂ ਨੂੰ ਇੱਥੇ ਪਰਚੀ ਕਟਾਉਣੀ ਪੈਂਦੀ ਹੈ। ਉਸ ਤੋਂ ਬਾਅਦ ਆਪਾਂ ਇੱਥੇ ਪੂਰੀ ਡਿਟੇਲ ਜਿਹੜਾ ਆਪਾਂ ਬਾਹਰ ਦੇਖਿਆ ਸੀ ਉਹ ਇੱਥੇ ਦੇਖ ਸਕਦੇ ਹਾਂ ਜੀ। ਇੱਕ ਵਾਰੀ ਮੈਂ ਤੁਹਾਨੂੰ ਮੋਟਾ ਮੋਟਾ ਦਿਖਾਉਣਾ, ਉਸ ਤੋਂ ਬਾਅਦ ਥੋੜ੍ਹੀ ਆਪਾਂ ਡਿਟੇਲ ਵੀ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਚੀਜ਼ ਇੱਥੇ ਲਿਖੀ ਵੀ ਹੋਈ ਆ ਬਕਾਇਦਾ ਹਨਾ, ਕੁਦਰਤੀ ਸੋਮਿਆਂ ਦਾ ਜੋ ਵੀ ਹੈਗਾ ਹਨਾ, ਜੋ ਵੀ ਆਪਣਾ ਆਹ ਪਲੇਨ ਏਰੀਆ ਜਿਹਦੇ ਵਿੱਚ ਕਿ ਪੰਜਾਬ, ਹਰਿਆਣਾ, ਰਾਜਸਥਾਨ, ਰਾਵੀ ਦਰਿਆ, ਇੱਧਰ ਪਾਕਿਸਤਾਨ ਤੇ ਅਫਗਾਨਿਸਤਾਨ ਆ ਗਿਆ ਹਨਾ, ਹਿੰਦੂ ਕੁਸ਼ ਪਰਬਤ। ਮੈਂ ਉੱਤੋਂ ਉੱਤੋਂ ਹੀ ਚੱਲ ਕੇ ਦਿਖਾਉਣਾ ਤੁਹਾਨੂੰ। ਦੇਖੋ ਇਹਦੇ ਉੱਤੇ ਵੀ ਆਪਾਂ ਦੇਖ ਸਕਦੇ ਹਾਂ ਹਨਾ। ਇੱਕ ਬਹੁਤ ਹੀ ਜਾਣਕਾਰੀ ਦੇ ਵਿੱਚ ਵਾਧਾ ਕਰਨ ਵਾਲੀ ਚੀਜ਼ ਹੈ ਜੀ ਇਹ, ਕਿਉਂਕਿ ਉਵੇਂ ਆਪਾਂ ਜਦੋਂ ਮੈਪ ਤੇ ਦੇਖਦੇ ਹਾਂ ਉਦੋਂ ਗੱਲ ਹੋਰ ਹੋ ਜਾਂਦੀ ਹੈ। ਆ ਆਹ ਹਰਦੀਪ ਉਹ ਦੂਜੀ ਆ ਗਈ ਨਾ ਬਾਰਡਰ ਲਾਈਨ ਚਾਈਨਾ ਦੀ ਹੋਊਗੀ ਹਨਾ। ਆਹ ਦੇਖੋ ਨਾਲ ਨਾਲ ਉਹਨਾਂ ਨੇ ਉੱਥੇ ਕਾਂਟੇ ਮਾਰੇ ਹੋਏ ਆ ਜੀ ਵੀ ਇਹ ਜਿਹੜੀ ਆ, ਆਹ ਦੇਖੋ ਚਾਈਨਾ ਆ ਗਿਆ ਲਿਖਿਆ ਹੋਇਆ, ਠੀਕ ਆ। ਬਹੁਤ ਹੀ ਮਿਹਨਤ ਦੇ ਨਾਲ ਇਹ ਤਿਆਰ ਕੀਤਾ ਹੋਇਆ ਜੀ। ਆਪਾਂ ਡਿਟੇਲ ਇਹਦੀ ਹੋਰ ਤੁਹਾਨੂੰ ਦਿੰਦੇ ਹਾਂ। ਮਤਲਬ ਇਹ ਹੈ ਕਿ ਜਦੋਂ ਵੀ ਤੁਸੀਂ ਇੱਥੇ ਆਓ ਹਨਾ, ਉਦੋਂ ਤੁਸੀਂ ਇਹ ਚੀਜ਼ ਦੇਖ ਕੇ ਜਾਇਆ ਕਰੋ, ਆਪਾਂ ਨੂੰ ਬਹੁਤ ਜਾਣਕਾਰੀ ਮਿਲਦੀ ਆ ਜਿਹੜੀ ਕਿ ਆਪਾਂ ਨੂੰ ਮੈਪ ਤੋਂ ਨਹੀਂ ਮਿਲਦੀ ਹੈ ਨਾ। ਇਹ ਲਾਈਵ ਦੇਖਣ ਨੂੰ ਐਂ ਲੱਗਦਾ ਜਿਵੇਂ ਆਪਾਂ ਨੂੰ ਬਿਲਕੁਲ ਆਪਾਂ ਲਾਈਵ ਦੇਖ ਰਹੇ ਹੁੰਦੇ ਆ। ਦੇਖੋ ਕਮਾਲ ਦਾ, ਬਹੁਤ ਜ਼ਿਆਦਾ ਮਿਹਨਤ ਦੇ ਨਾਲ ਡਾਕਟਰ ਉੱਪਲ ਮਿਊਜ਼ੀਅਮ ਇਹਦਾ ਨਾਂ ਹੈਗਾ ਜੀ। ਇੱਧਰੋਂ ਉੱਤਰ ਪ੍ਰਦੇਸ਼ ਤੱਕ ਇਹਨਾਂ ਨੇ ਇੱਥੇ ਆ ਕਵਰ ਕੀਤਾ ਹੋਇਆ ਹੈ। ਜਿੰਨੇ ਵੀ ਇਹਦੇ ਵਿੱਚ ਕੁਦਰਤੀ ਸੋਮਿਆਂ ਦਾ ਜਿਵੇਂ ਨਾਂ ਦਿੱਤਾ ਹੋਇਆ, ਜਿੰਨੀਆਂ ਉੱਪਰੋਂ ਪਾਣੀ ਦੀਆਂ ਨਹਿਰਾਂ ਵਗੈਰਾ ਆਉਂਦੀਆਂ, ਦਰਿਆ ਆਉਂਦੇ ਆ, ਨਦੀਆਂ ਆਉਂਦੀਆਂ, ਸਾਰਾ ਇੱਥੇ ਡਿਟੇਲ ਇੱਥੇ ਦਿੱਤੀ ਹੋਈ ਹੈ ਜੀ, ਦੇਖ ਸਕਦੇ ਹੋ। ਲਓ ਜੀ, ਹੁਣ ਜਿਵੇਂ ਆਪਾਂ ਇੱਥੇ ਖੜ੍ਹ ਕੇ ਤੁਹਾਨੂੰ ਦਿਖਾਉਣ ਲੱਗੇ ਹਾਂ, ਇੱਥੇ ਲਿਖਿਆ ਹੋਇਆ, ਆਹ ਵੇਖੋ ਜੀ, ਲਿਖਿਆ ਹੋਇਆ ਲੁਧਿਆਣਾ। ਉਹ ਕਹਿੰਦੇ ਵੀ ਤੁਸੀਂ ਇਸ ਜਗ੍ਹਾ 'ਤੇ ਖੜ੍ਹੇ ਆ, ਹੈ ਨਾ, ਅਤੇ ਅੰਦਾਜ਼ਾ ਦਿੱਤਾ ਵੀ ਤੁਸੀਂ ਇਸ ਜਗ੍ਹਾ 'ਤੇ ਹੈਗੇ। ਉਸ ਤੋਂ ਅੱਗੇ ਆ ਜਿਵੇਂ ਸਤਲੁਜ ਦਰਿਆ ਆ ਗਿਆ, ਉਹਦੇ ਉੱਪਰ ਦੀ ਬਿਆਸ ਆ ਗਿਆ ਜੀ, ਅਤੇ ਉਹ ਪਿਛਲੇ ਪਾਸੇ ਆ ਗਿਆ ਜੀ ਚਨਾਬ, ਜਿਹੜਾ ਕਿ ਇਸ ਸਮੇਂ ਪਾਕਿਸਤਾਨ ਵਿੱਚ ਆ, ਅਤੇ ਇੱਥੇ ਰਾਵੀ ਵੀ ਹੋਊਗਾ। ਮੈਂ ਰਾਵੀ ਦੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਰਾਵੀ ਕਿੱਥੇ ਆ? ਆ ਰਿਹਾ। ਹੂੰ ਅਤੇ ਆਹ ਆ ਗਿਆ ਜੀ ਰਾਵੀ, ਇਹ ਵੀ ਇਸ ਸਮੇਂ ਪਾਕਿਸਤਾਨ 'ਚ। ਅਤੇ ਆਹ ਆ ਗਿਆ ਸਤਲੁਜ, ਅਤੇ ਸਤਲੁਜ ਦੇ ਵਿੱਚ ਜਿਵੇਂ ਆਪਣਾ ਪਿੰਡ ਹਰਦੀਪ ਇੱਥੇ ਦੇਖੀਏ, ਆ ਗਿਆ ਫਿਰੋਜ਼ਪੁਰ, ਉਹ ਹੁਸੈਨੀ ਵਾਲਾ, ਹੁਸੈਨੀ ਵਾਲੇ ਦੇ ਨਾਲ ਉਹ ਹਰੀਕਾ ਆ ਗਿਆ, ਹਰੀਕੇ ਜਿਹੜਾ ਆਪਣਾ ਹੈੱਡ ਆ ਗਿਆ। ਅਤੇ ਇੱਥੋਂ ਆ ਗਈਆਂ ਦੋ ਨਹਿਰਾਂ ਨਿਕਲਦੀਆਂ, ਜੌੜੀਆਂ ਵੀ ਆਉਂਦੀਆਂ ਆ ਗਈਆਂ ਇੱਥੇ ਆ ਕੇ, ਜਿੱਧਰ ਜਿੱਧਰ ਨੂੰ ਆਵੇ। ਇੱਥੋਂ ਖਤਮ ਹੋ ਗਈ ਸਤਲੁਜ ਆਪਣੀ, ਉਹਦਾ ਨਾਂ ਹੈਗਾ ਸਰਹੰਦ ਫੀਡਰ, ਅਤੇ ਆਹ ਰਾਜਸਥਾਨ ਫੀਡਰ ਆ ਜਾਂਦੀ ਹੈ। ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਆ, ਦੇਖੋ ਉਹ ਪਿੱਛੋਂ ਜਿਵੇਂ ਆ ਗਏ ਪਹਾੜ, ਠੀਕ ਆ ਜੀ, ਉਚਾਈ 'ਤੇ ਆ ਗਏ। ਜਿੰਨੀ ਜਿੰਨੀ ਢਲਾਣ ਗਾਹਾਂ ਹੈਗਾ, ਜਿਹੜਾ ਵੀ ਏਰੀਆ ਜਿੰਨੀ ਢਲਾਣ ਦੇ ਵਿੱਚ ਆ, ਉਸ ਢਲਾਣ ਦੇ ਨਾਲ ਦਿੱਤਾ ਹੋਇਆ। ਕਿਸੇ ਸਮੇਂ ਇਹ ਨਦੀਆਂ ਨਹਿਰਾਂ ਚੱਲਦੀਆਂ ਸੀ, ਇੱਥੇ ਸਿਸਟਮ ਲੱਗਾ ਸੀ ਇਹਨਾਂ ਦਾ ਚਲਾਉਣ ਦੇ ਲਈ, ਅਤੇ ਉਸ ਤੋਂ ਬਾਅਦ ਇਹ ਇਸ ਸਮੇਂ ਬੰਦ ਆ, ਕਿਉਂਕਿ ਇੱਥੇ ਸਿਰਫ ਲਾਈਟਾਂ ਲੂਟਾਂ ਲਾਈਆਂ। ਪਹਿਲਾਂ ਸਾਰਾ ਪਾਣੀ ਪਿੱਛੋਂ ਆਉਂਦਾ ਹੁੰਦਾ ਸੀਗਾ। ਹਿਸਾਰ, ਫਤਿਹਾਬਾਦ। ਬਾਕੀ ਅਸਲ ਦੇ ਵਿੱਚ ਨਾ ਤੁਸੀਂ ਇੱਥੇ ਆਉਂਗੇ ਅਤੇ ਆਉਣ ਤੋਂ ਬਾਅਦ ਹੀ ਇਹ ਪੂਰਾ ਤੁਹਾਨੂੰ ਕਲੀਅਰ ਹੋਊਗਾ ਜੀ ਕਿ ਕਿਸ ਤਰ੍ਹਾਂ। ਦੇਖੋ ਹੁਣ ਜਿਵੇਂ ਆਹ ਬਿਆਸ ਦਰਿਆ ਕਿੱਥੋਂ ਚੱਲਦਾ, ਠੀਕ ਆ ਜੀ, ਆਹ ਸਤਲੁਜ ਕਿੱਥੋਂ ਆਉਂਦਾ, ਉਸ ਤੋਂ ਬਾਅਦ ਰਾਵੀ, ਚਨਾਬ, ਜੇਹਲਮ ਕਿੱਥੋਂ ਕਿੱਥੋਂ ਨਿਕਲਦੇ ਆ, ਉੱਥੇ ਉੱਥੇ ਉਹਨਾਂ ਦੀਆਂ ਸਾਰੀਆਂ ਇਹ ਦੱਸੀਆਂ ਹੋਈਆਂ ਹੈਗੀਆਂ ਲੋਕੇਸ਼ਨਾਂ। ਅਤੇ ਜਿਹੜੇ ਆਪਾਂ ਮਾਡਲ ਇਹ ਅੰਦਰ ਦੇਖਿਆ ਛੋਟਾ ਜਿਹਾ ਕਮਰੇ ਦੇ ਵਿੱਚ ਆ, ਉਹ ਤੁਸੀਂ ਦੇਖ ਸਕਦੇ ਹੋ ਉੱਥੇ ਵਿਸ਼ਾਲ ਰੂਪ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਕੋਈ ਸਮਾਂ ਹੁੰਦਾ ਸੀ ਜਦੋਂ ਇਹ ਸਾਰੀਆਂ ਨਦੀਆਂ ਵਗੈਰਾ ਇਹਨਾਂ ਦੀਆਂ ਚਲਾਈਆਂ ਹੁੰਦੀਆਂ ਸੀ, ਅਤੇ ਪਰ ਫਿਰ ਵੀ ਜਦੋਂ ਤੁਸੀਂ ਆਓਗੇ ਤੁਹਾਨੂੰ ਇੱਥੋਂ ਬੜਾ ਕੁਛ ਦੇਖਣ ਨੂੰ ਮਿਲੂਗਾ। ਹੋ ਸਕਦਾ ਵੀ ਜੇ ਤੁਸੀਂ ਇੱਥੇ ਆ ਗਏ ਤਾਂ ਸਾਰਾ ਦਿਨ ਤੁਸੀਂ ਇਹ ਚੀਜ਼ ਹੀ ਦੇਖਦੇ ਰਹੋ, ਮੈਂ ਗਰੰਟੀ ਦਿੰਦਾ। ਜੇਕਰ ਤੁਹਾਨੂੰ ਇਸ ਭੂਗੋਲ ਦੇ ਨਾਲ ਪਿਆਰ ਆ ਨਾ, ਤੇ ਤੁਸੀਂ ਮੇਰੇ ਖਿਆਲ ਦੇ ਨਾਲ ਸਾਰਾ ਦਿਨ ਤੁਸੀਂ ਇੱਥੇ ਲਗਾਓਗੇ ਇਹ ਚੀਜ਼ਾਂ ਦੇਖਣ ਦੇ ਲਈ, ਕਿਉਂਕਿ ਇਹ ਚੀਜ਼ ਮੁੱਕਣੀ ਨਹੀਂ। ਅਤੇ ਤੁਸੀਂ ਦੇਖੋ ਵੀ ਜਦੋਂ ਆਪਾਂ ਵੇਖਦੇ ਨਹੀਂ ਥੱਕਦੇ, ਅਤੇ ਇਸ ਨੂੰ ਬਣਾਉਣ 'ਤੇ ਕਿੰਨੀ ਮਿਹਨਤ ਲੱਗੀ ਹੋਊਗੀ ਜੀ। ਅਤੇ ਕਦੇ ਵੀ ਜਦੋਂ ਮੇਲੇ 'ਤੇ ਆਓ ਯੂਨੀਵਰਸਿਟੀ ਦੇ, ਉਦੋਂ ਸਿਰਫ ਪੰਜ ਰੁਪਏ ਟਿਕਟ ਆ ਜੀ, ਅਤੇ ਇਹ ਚੀਜ਼ ਨਾਲ ਲਾਜ਼ਮੀ ਦੇਖ ਕੇ ਆਇਓ, ਆਪਾਂ ਨੂੰ ਬਹੁਤ ਚੀਜ਼ਾਂ ਇਹਦੇ 'ਚੋਂ ਦੇਖਣ ਨੂੰ ਮਿਲਦੀਆਂ ਜੀ। ਮੈਂ ਵੀਡੀਓ ਕਿਉਂਕਿ ਕੁਛ ਤਾਂ ਚਲੋ ਮੈਨੂੰ ਉਨੀ ਜਾਣਕਾਰੀ ਆਪਾਂ ਨਹੀਂ ਹੈ ਭੂਗੋਲ ਬਾਰੇ, ਪਰ ਜਿੰਨੀ ਕੁ ਹੈਗੀ ਆ ਮੈਂ ਕੋਸ਼ਿਸ਼ ਕੀਤੀ ਆ। ਅਤੇ ਜੇਕਰ ਤੁਸੀਂ ਕਦੇ ਵੀ ਆਓ, ਇੱਥੇ ਆਓਗੇ ਤਾਂ ਤੁਹਾਨੂੰ ਕੁਛ ਨਾ ਕੁਛ ਤੋਂ ਮਿਲੂਗਾ ਹੀ, ਯਾਨੀ ਕਿ ਖਾਲੀ ਹੱਥ ਨਹੀਂ ਜਾਂਦੇ। ਆਹ ਦੇਖੋ ਜੀ, ਆਹ ਆ ਗਈ ਬਾਰਡਰ ਲਾਈਨ ਆਹ ਵਾਲੀ, ਠੀਕ ਆ ਜੀ, ਪਾਕਿਸਤਾਨ ਦਾ ਅਤੇ ਜਿਹੜਾ ਭਾਰਤ ਦਾ ਕਾਂਟੀਆਂ ਮਾਰੀਆਂ ਹੋਈਆਂ। ਇਹਦੇ ਵਿੱਚ ਜਿਹੜੇ ਦਰਿਆ ਆ ਗਏ ਇੱਧਰਲੇ ਰਾਵੀ ਅਤੇ ਚਨਾਬ ਆ ਗਏ, ਹੈ ਨਾ, ਅਤੇ ਜਿਹੜੇ ਆਪਣੇ ਆ ਗਏ ਸਤਲੁਜ, ਬਿਆਸ, ਅਤੇ ਇੱਕ ਦਰਿਆ ਇੱਥੇ ਹੋਰ ਹੋਣਾ ਕੋਈ, ਉਹ ਇਸ ਸਾਈਡ ਆ ਗਏ।